ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਨੂੰ ਜਿਹੜੇ ਕਲਰਾਂ ਦਾ ਪਤਾ ਹੁੰਦਾ ਸੀ ਤੁਹਾਨੂੰ ਬੋਲ ਕੇ ਦੱਸ ਦਿੰਦੇ ਹੁੰਦੇ ਆ, ਬਾਕੀ ਜਿਹੜੇ ਵੀਡੀਓ 'ਚ ਆਉਂਦੇ ਹੁੰਦੇ ਆ ਨਾ ਜੀ, ਸੇਮ ਕਲਰ ਹੀ ਹੁੰਦੇ ਆ। ਅਸੀਂ ਤੁਹਾਡੇ ਲਈ ਐਸੇ ਸੂਟ ਲੈ ਕੇ ਆਉਣੇ ਆ ਜਿਨ੍ਹਾਂ ਦਾ ਪ੍ਰਾਈਜ਼ ਬਾਜ਼ਾਰ 'ਚ ਦੁੱਗਣਾ ਹੁੰਦਾ ਤੇ ਅਸੀਂ ਉਹਦਾ ਅੱਧ ਦਿੰਨੇ ਆ। ਕਿਉਂ? ਕਿਉਂਕਿ ਇੱਕ ਤਾਂ ਅਸੀਂ ਘਰੇ ਕੰਮ ਕਰਦੇ ਆ, ਦੂਜਾ ਅਸੀਂ ਆਪਦਾ ਸਬਰ ਸੰਤੋਖ ਨਾਲ ਆਪਦਾ ਖਰਚਾ ਵਿੱਚ ਲਾ ਲੈਂਦੇ ਹਾਂ, ਲਾਲਚ ਨਹੀਂ ਕਰਦੇ, ਕਿਉਂਕਿ ਜਦੋਂ ਬੰਦਾ ਲਾਲਚ ਕਰਨ ਲੱਗ ਜੇ ਉਦੋਂ ਉਹਦਾ ਕੰਮ ਇੱਕ ਨਾ ਇੱਕ ਦਿਨ ਠੱਪ ਹੋ ਹੀ ਜਾਂਦਾ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਪਰਮਾਤਮਾ ਸਾਡੇ ਕੰਮ 'ਚ ਬਰਕਤਾਂ ਪਾਵੇ ਤੇ ਤੁਹਾਡੇ ਕੰਮਾਂ 'ਚ ਵੀ ਬਰਕਤਾਂ ਪਾਵੇ। ਤੁਸੀਂ ਸਾਡੇ ਤੋਂ ਖਰੀਦਦੇ ਰਹੋ ਤੇ ਸਾਡਾ ਕੱਪੜਾ ਵਿਕਦਾ ਰਹੇ। ਦੇਖੋ ਜੀ, ਮੈਂ ਇੱਕ ਸੂਟ ਦਾ ਡਿਜ਼ਾਈਨ ਤੁਹਾਨੂੰ ਦਿਖਾਨੀ ਹੈ। ਇਹਦੇ ਗਲੇ ਤੇ ਵਰਕ ਹੈ ਜੀ, ਦੀਪ ਸਿੰਘ ਦਿਖਾਓ।
ਹਾਂਜੀ।
ਇਹ ਮਤਲਬ ਗਲੇ ਤੇ ਕੀਤਾ ਹੋਇਆ ਵਰਕ ਹੈ ਤੇ ਥੱਲੇ ਪੇਂਟਿੰਗ ਹੈ। ਹਾਂ ਦੇਖੋ, ਘੇਰੇ ਤੇ ਪੇਂਟਿੰਗ ਹੈ, ਆਹ ਬਾਜੂ ਆ ਗਈ ਜੀ।
ਤੇ ਸੈਲਫ ਥੋੜ੍ਹਾ ਥੋੜ੍ਹਾ ਪ੍ਰਿੰਟ ਹੈ ਇਹ 'ਚ।
ਹਾਂ, ਇਹ ਤੁਸੀਂ
ਕਲਰ ਆ ਸੇਮ ਹੀ ਹੈ ਜੀ।
ਖਾਕੀ ਪੀਚ ਜਾਂ ਮੈਨੂੰ ਤਾਂ ਵੀਰੇ ਇਹਦੇ ਮਗਰ ਵੀ ਆ ਬਾਰਡਰ ਆਊਗਾ ਜੀ। ਆਹ ਸੀ ਸਾਰੇ ਸੂਟਾਂ ਦੇ ਸੇਮ ਰਹੂਗਾ, ਮਗਰ ਇਹਦੇ ਕਮੀਜ਼ ਦੇ ਵੀ ਬਾਰਡਰ ਹੋਊਗਾ ਤੇ ਬਾਹਾਂ ਤੇ ਬਾਰਡਰ ਹੋਊਗਾ।
ਤੇ ਰੇਟ
ਤੇ ਰੇਟ ਜਾਣ ਕੇ ਤੁਸੀਂ ਖੁਸ਼ ਹੋ ਜਾਓਗੇ ਕਿਉਂਕਿ ਇਸਟਾ ਬ੍ਰਾਂਡ ਦੀ ਹੈ। ਇਹ ਹੈ ਜੀ ਗਰਮੀਆਂ ਵਾਲੀ ਸਟੱਫ ਕਾਟਨ ਹੈ, ਬਹੁਤ ਸੌਫਟ ਵਧੀਆ ਕਾਟਨ ਹੈ। ਇਹ ਕਾਟਨ ਫਿੱਟਦੀ ਵੀ ਨਹੀਂ। ਆ ਦੇਖੋ, ਗਲੇ ਤੇ ਵਰਕ, ਥੱਲੇ ਬਾਰਡਰ ਤੇ ਕਾਟਨ ਦੀ ਰਹਿ ਗਈ ਇਹਦੀ ਸਲਵਾਰ।
ਇਸਟਾ ਬਰੈਂਡ ਦੇ ਕੱਪੜੇ ਜੀ ਆਪਣੇ ਕੋਲ ਹੀ ਹੁੰਦੇ ਜ਼ਿਆਦਾਤਰ ਜੀ।
ਇਸਟਾ ਬ੍ਰਾਂਡ ਆਪਾਂ ਬਹੁਤ ਲਿਆਉਣ ਲੱਗ ਗਏ। ਆ ਰਹਿ ਗਈਆਂ ਇਹਦੀਆਂ ਮਸਲੀਨ ਦੀਆਂ ਚੁੰਨੀਆਂ, ਤੁਹਾਡਾ ਮਨ ਖੁਸ਼ ਹੋ ਜਾਣਾ। ਡਿਜ਼ਾਈਨਰ ਪੀਸ, ਆਪਾਂ ਡਿਜ਼ਾਈਨਰ ਪੀਸ ਲੈ ਕੇ ਆ ਰਹੇ ਹਾਂ, ਕਿਸੇ ਕੋਲੇ ਵੀ ਇਹ ਪੀਸ ਨਹੀਂ ਮਿਲਦੇ। ਆ ਲਓ ਜੀ, ਨਾਲ ਮਸਲੀਨ ਦੀਆਂ ਚੁੰਨੀਆਂ ਜੀ, ਬਹੁਤ ਹੀ ਸੋਹਣੀਆਂ ਪੂਰੀਆਂ ਵਧੀਆ। ਦੇਖੋ ਜੀ, ਜਿਹੜਾ ਸੂਟ ਦਾ ਬਾਰਡਰ ਆ ਉਹਦੇ ਨਾਲ ਦੀ ਚੁੰਨੀ ਆ, ਵਰਕ ਨਾਲ ਦੀ ਚੁੰਨੀ ਆ ਤੇ ਰੰਗ ਇਹਦਾ ਹੋਰ ਆ। ਇਹਦਾ ਜਿਹੜਾ ਕੰਬੀਨੇਸ਼ਨ ਆ ਰੰਗਾਂ ਦਾ ਬਣਿਆ ਬਣਾਇਆ ਆਉਂਦਾ, ਬਹੁਤ ਟੌਪਰ ਦਾ ਆਉਂਦਾ। ਤੇ ਸੂਟ ਦੀ ਕੀਮਤ ਜਾਣ ਕੇ ਐਨੇ ਕੁ ਖੁਸ਼ ਹੋ ਜਾਓਗੇ, ਐਨੇ ਕੁ ਖੁਸ਼ ਹੋ ਜਾਓਗੇ। ਸਿਰਫ ਤੇ ਸਿਰਫ ਕਿੰਨਾ?
ਸੱਤ ਸੌ ਅੱਸੀ।
ਸੱਤ ਸੌ ਅੱਸੀ। ਦੀਪੂ ਭੱਜ ਕੇ ਇੱਕ ਸੂਟ ਤੋਲ ਕੇ ਲਈ ਪੁੱਤ, ਵੀਹ ਕਿੱਲੋ ਤੋਂ। ਇਹ ਸੂਟ ਆਊਗਾ ਜੀ ਇੱਕ ਕਿੱਲੋ ਦੇ ਵਿੱਚ, ਜਾਣੀ ਕਿ ਪੈਂਹਠ ਰੁਪਈਆਂ ਦੇ ਵਿੱਚ ਇਹਦੀ ਡਿਲੀਵਰੀ ਹੋ ਜਾਣੀ ਹੈ। ਸੂਟ ਤੁਹਾਨੂੰ ਅਸੀਂ ਇੱਕ ਦੀ ਜਾਣਕਾਰੀ ਦੇਤੀ ਵੀ ਨਾਲ ਮਸਲੀਨ ਦੀਆਂ ਖੁੱਲੀਆਂ ਡੁੱਲੀਆਂ ਚੁੰਨੀਆਂ, ਗਲੇ ਤੇ ਵਰਕ ਹੋਊਗਾ, ਥੱਲੇ ਪੇਂਟਿੰਗ, ਰੰਗ ਸੇਮ ਆ ਰਿਹਾ ਪੀਚ ਜਾਂ ਕਾਟਨ ਦਾ ਸੂਟ ਹੈ, ਸਿਰਫ ਸੱਤ ਸੌ ਅੱਸੀ ਦਾ ਤੇ ਪੈਂਹਠ ਰੁਪਏ ਦੀ ਚਾਰਜ ਹੈ। ਇਹ ਸੀ ਆਪਣਾ ਜੀ ਪਹਿਲਾ ਕਲਰ। ਆਪਣੇ ਵਰਗਾ ਕੱਪੜਾ ਵੀਰੇ ਆਪਾਂ ਤੁਹਾਨੂੰ ਬਾਰ-ਬਾਰ ਕਹਿਣੇ ਆ। ਦੇਖ ਮਾਡਲ ਦੇ ਪਾਇਆ ਦੀਪੂ ਦਿਖਾਈ। ਆਪਣੇ ਵਾਲੇ ਡਿਜ਼ਾਈਨ ਕਲਰ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਗੇ। ਅਗਲਾ ਆ ਗਿਆ ਜੀ ਲਾਈਟ ਪਰਪਲ।
ਸਾਰਿਆਂ ਦੇ ਬਾਰਡਰ ਸੇਮ ਰਹਿਣਗੇ ਤੇ ਗਲੇ ਤੇ ਵਰਕ ਦਾ ਫਰਕ ਪੈ ਸਕਦਾ ਜੀ। ਆਹ ਦੇਖੋ, ਆ ਗਿਆ ਥੱਲੇ ਬਾਰਡਰ ਆ, ਲੰਬਾਈ ਚੌੜਾਈ ਆਪਦੇ ਹਿਸਾਬ ਨਾਲ ਤੁਸੀਂ ਰੱਖ ਸਕਦੇ ਹੋ।
ਨਹੀਂ, ਫਰਕ ਆ ਜੀ, ਹਰੇਕ ਡਿਜ਼ਾਈਨ ਦਾ ਹੀ ਫਰਕ ਆ ਇਹਨਾਂ ਦਾ, ਦੇਖੋ ਹਰੇਕ ਡਿਜ਼ਾਈਨ ਦਾ।
ਹੈਂ ਹਾਂ, ਫਿਰ ਬਾਰਡਰ ਤਾਂ ਸੇਮ ਹੀ ਆ।
ਹੂੰ ਡਿਜ਼ਾਈਨ।
ਆਹ ਲਓ ਜੀ, ਆਹ ਜਿਹੜਾ ਗਲੇ ਤੇ ਹੈਗਾ ਇਹ ਸਾਰਾ ਵਰਕ ਕੀਤਾ ਹੋਇਆ, ਗਲੇ ਤੇ ਵਰਕ, ਨੀਚੇ ਪੇਟਿੰਗ ਤੇ ਕਾਟਨ ਦੀਆਂ ਨਾਲ ਸਲਵਾਰਾਂ ਜੀ ਤੇ ਮਸਲੀਨ ਦੀਆਂ ਚੁੰਨੀਆਂ। ਆਪਣੇ ਵਾਲੀਆਂ ਚੀਜ਼ਾਂ ਤੁਹਾਨੂੰ ਕੋਈ ਨਹੀਂ ਦੇਊਗਾ। ਇਹਦਾ ਓਨਲੀ ਸੱਤ ਸੌ ਅੱਸੀ ਜੀ।
ਰੇਟ ਸੱਤ ਸੌ ਅੱਸੀ। ਆਹ ਕੱਪੜਾ ਉਹਨਾਂ ਦੀ ਮਾਰਕੀਟ 'ਚ ਮਿਲਦਾ ਵੀ ਨਹੀਂ ਬਹੁਤ, ਐ ਸਮਝ ਲਓ ਜੀ ਕਿਸੇ ਇੱਕ ਅੱਧੀ ਦੁਕਾਨ ਤੋਂ ਤੁਹਾਨੂੰ ਕੱਪੜਾ ਮਿਲੂਗਾ, ਪਰ ਰੇਟ ਆਪਣੇ ਵਾਲਾ ਨਹੀਂ ਮਿਲਦਾ।
ਸਾਡੇ ਵਾਲੇ ਸਾਡੇ ਵਾਲਾ ਡਿਜ਼ਾਈਨ ਤੇ ਸਾਡੇ ਵਾਲਾ ਰੇਟ ਨਹੀਂ ਮਿਲੂਗਾ, ਜਿਹੜਾ ਕਿ ਤੁਹਾਨੂੰ ਬਾਜ਼ਾਰ ਦੇ ਵਿੱਚ ਹਜ਼ਾਰ ਗਿਆਰਾਂ ਸੌ ਦਾ ਮਿਲੂਗਾ ਨਾ, ਅਸੀਂ ਦੇ ਰਹੇ ਹਾਂ ਸਿਰਫ ਸੱਤ ਸੌ ਅੱਸੀ 'ਚ। ਸਾਡੇ ਕੋਲੇ ਫੋਨ ਵੀ ਆਉਂਦੇ ਆ ਲੋਕਾਂ ਦੇ, ਇਹ ਵੀ ਪੁੱਛਦੇ ਆ ਵੀ ਤੁਸੀਂ ਕੱਪੜਾ ਕਿੱਥੋਂ ਲਿਆਉਂਦੇ ਹੋ, ਵੀ ਤੁਹਾਡੇ ਵਰਗਾ ਕੱਪੜਾ ਅਸੀਂ ਕਿਤੇ ਨਹੀਂ ਦੇਖਿਆ। ਸੋ ਸਾਨੂੰ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਵੀ ਸਾਡੀ ਚੀਜ਼ ਨੂੰ ਕੋਈ ਸਲਾਹ ਰਿਹਾ। ਗਲੇ ਤੇ ਵਰਕ ਹੈ ਜੀ, ਨੀਚੇ ਬਾਰਡਰ ਹੈ, ਲਾਈਟ ਪਰਪਲ ਆ, ਇਹਦੀ ਮਸਲੀਨ ਦੀ ਚੁੰਨੀ ਹੈ। ਸਿਰਫ ਸੱਤ ਸੌ ਅੱਸੀ। ਕਿਸੇ ਨੂੰ ਵੀ ਤੁਸੀਂ ਵਿਆਹ ਸ਼ਾਦੀ 'ਚ ਗਿਫਟ ਦਓਗੇ ਤੇ ਅਗਲਾ ਗਰਮੀ 'ਚ ਪਾ ਕੇ ਨਾ ਹੰਡਾਊਗਾ ਤੇ ਤੁਹਾਨੂੰ ਯਾਦ ਕਰੂਗਾ। ਆ ਗਿਆ ਜੀ ਪਿਸਤਾ। ਆ ਦੇਖੋ ਮਾਡਲ ਦੇ ਪਾਇਆ ਤੁਸੀਂ ਸੂਟ, ਦੇਖੋ ਵਰਕ ਸਾਰਿਆਂ ਦੇ ਗਲੇ ਤੇ ਹੈ। ਇਹ ਕਾਟਨ ਦੇ ਸੂਟ ਆ ਜੀ, ਨਾਲ ਮਸਲੀਨ ਦੀਆਂ ਚੁੰਨੀਆਂ ਗੀਆਂ।
ਮਾਡਲਾਂ ਦਾ ਨਜ਼ਾਰੇ ਹੋਣਗੇ ਨਾ, ਨਾ ਸੂਟ ਪਾ ਪਾ ਦੇਖਦਾ ਹਰੇਕ।
ਹਾਂ ਆ ਲਓ ਜੀ, ਇਹਨਾਂ ਦੇ ਬੈਕ ਸਾਈਡ ਤੇ ਵੀ ਬਾਰਡਰ ਹੈਗਾ ਜੀ ਸੇਮ, ਬਾਹਾਂ ਤੇ ਵੀ ਬਾਰਡਰ ਆਊਗਾ, ਭਾਵੇਂ ਹਾਫ ਬਣਾਓ ਭਾਵੇਂ ਫੁੱਲ ਬਣਾਓ। ਆ ਲਓ ਜੀ, ਗਲੇ ਤੇ ਵਰਕ, ਨੀਚੇ ਪੇਟਿੰਗ ਦਾ ਬਾਰਡਰ। ਇਹ ਆ ਗਈ ਸਲਵਾਰ ਪਿਸਤਾ ਤੇ ਆ ਗਈ ਇਹਦੀ ਭਾਈ ਚੁੰਨੀ। ਇਹੋ ਜਿਹੇ ਸੂਟ ਆਪਾਂ ਬਹੁਤ ਜ਼ਿਆਦਾ ਮੰਗਾ ਰਹੇ ਹਾਂ ਕਿਉਂਕਿ ਆਪਾਂ ਵਾਹਿਗੁਰੂ ਦੀ ਕਿਰਪਾ, ਆਪਾਂ ਪਰਸੋਂ ਵੀਡੀਓ ਪਾਈ ਸੀ ਉਹ ਵਿਕ ਗਏ, ਆਪਾਂ ਅੱਜ ਵੀਡੀਓ ਪਾਈ ਸੀ ਸਾਰੇ ਉਹ ਵਿਕ ਗਏ।
ਆਪਣਾ ਜਿਹੜਾ ਕੱਪੜਾ ਜੀ, ਆਪਾਂ ਟਰੈਂਡ ਥੋੜ੍ਹਾ ਡਿਫਰੈਂਟ ਰੱਖਿਆ ਜੀ, ਆਪਾਂ ਮਾਰਕੀਟ ਵਾਲਾ ਹਿਸਾਬ ਨਹੀਂ ਚੱਲਦੇ ਜੀ।
ਸੋਡੀ ਆ ਦੇਖੋ ਜੀ, ਖੁੱਲੀਆਂ ਡੁੱਲੀਆਂ ਚੁੰਨੀਆਂ ਜੀ ਨਾਲ ਮਸਲੀਨ ਦੀਆਂ, ਸਿਰਫ ਸੱਤ ਸੌ ਅੱਸੀ।
ਇਹ ਆਪਣੇ ਨੂੰ ਪਤਾ ਹੁੰਦਾ ਕਿ ਆਪਾਂ ਲੋਕਾਂ ਨਾਲੋਂ ਡਿਫਰੈਂਟ ਦੇਖੀਏ ਥੋੜ੍ਹਾ ਜਿਹਾ, ਤਾਂ ਕਰਕੇ ਆਪਾਂ ਕੱਪੜਾ ਡਿਫਰੈਂਟ ਲੈ ਕੇ ਆਉਂਦੇ ਹਾਂ ਕਿ ਸਾਡਾ ਕਸਟਮਰ ਥੋੜ੍ਹਾ ਡਿਫਰੈਂਟ ਲੱਗੇ ਹੋਰਾਂ ਨਾਲੋਂ।
ਆਹ ਵਰਕ ਹੈ, ਜੇ ਤੁਸੀਂ ਜੇ ਤੁਸੀਂ ਆਹ ਵਰਕ ਕਰਵਾਓ ਇਕੱਲੇ ਗਲੇ ਤੇ ਤੇ ਢਾਈ ਤਿੰਨ ਸੌ ਦਾ ਵਰਕ ਹੈ ਤੇ ਨਾਲ ਮਸਲੀਨ ਦੀ ਚੁੰਨੀ ਹੈ। ਕਾਟਨ ਦਾ ਸੂਟ ਆ, ਗਰਮੀ 'ਚ ਜਿਵੇਂ ਮਰਜ਼ੀ ਪਾਇਓ, ਡਿਊਟੀ ਤੇ ਪਾਇਓ, ਘਰੇ ਪਾਇਓ, ਕਿਸੇ ਪ੍ਰੋਗਰਾਮ ਤੇ ਪਾਇਓ, ਸਿੰਪਲ ਸੋਬਰ ਲੁੱਕ ਹੈ, ਕਿਉਂਕਿ ਲੋਕ ਇਹੀ ਚੀਜ਼ਾਂ ਪਾ ਰਹੇ ਆ।
ਕੱਪ ਹੈ ਆਪਣੇ ਕੋਲ ਵਾਹਵਾ ਕਲਰ ਪਿਆ ਜੀ, ਦੇਖੀ ਚੱਲਿਓ ਜੀ, ਘੱਟੋ ਘੱਟ ਦਸ ਸਮਥਿੰਗ ਕਲਰ ਆ ਜੀ।
ਹਾਂ, ਅੱਠ ਦਸ ਕਲਰ ਆਏ ਆ ਜੀ ਆਪਣੇ ਕੋਲ।
ਸੁਣੋ ਐਂ ਦੱਸ ਦਿੰਦੇ ਕਲਰ, ਜਿਵੇਂ ਤਾਂ ਆਪਾਂ ਕਹਿੰਦੇ ਨਾ ਕਿ ਜਿਵੇਂ ਆਹ ਦੇਖੋ ਕਲਰ, ਇਹਦੇ ਥੋੜ੍ਹੇ ਕਲਰ ਡਿਫਰੈਂਟ ਆ।
ਆਹ ਕਲਰ ਹੈ ਜੀ, ਦਿਖਾ ਦਿਓ।
ਇਸ ਤਰ੍ਹਾਂ ਦੇ ਜਿਹੜੇ ਕਲਰ ਹੁੰਦੇ ਤੇ ਆਪਣੇ ਨੋਰਮਲ ਜਿਹੜੀ ਕਾਟਨ ਹੁੰਦੀ ਤੇ ਕੱਪੜੇ ਦਾ ਜਿਹੜਾ ਕਲਰ ਹੁੰਦਾ ਡਿਫਰੈਂਟ ਹੁੰਦਾ ਜੀ ਇਹਦਾ ਥੋੜ੍ਹਾ ਜਿਹਾ। ਇਹਦਾ ਥੋੜ੍ਹਾ ਜਿਹਾ ਆਪਾਂ ਨਹੀਂ ਕਹਿੰਦੇ, ਆਪਾਂ ਕਹਿੰਦੇ ਕਿ ਨਵੀਂ ਜਿਹੀ ਚੀਜ਼ ਹੋਣਾ, ਨਵਾਂ ਜਿਹਾ ਕਲਰ ਹੈ ਇਹਦਾ ਸਾਰਿਆਂ ਦਾ।
ਬਾਜ਼ਾਰ 'ਚ ਹਜ਼ਾਰ ਗਿਆਰਾਂ ਸੌ ਰੁਪਈਆ ਮੰਗਣਗੇ ਸਾਥੋਂ ਇਹਦਾ ਇਸਟਾ ਬ੍ਰਾਂਡ ਦਾ। ਪਹਿਲੀ ਗੱਲ ਕੋਈ ਛੇਤੀ ਲਿਆਉਂਦਾ ਨਹੀਂ, ਬ੍ਰਾਂਡ ਦੇ ਕੱਪੜਿਆਂ 'ਚੋਂ ਬਚਤ ਨਹੀਂ ਬਾਹਲੀ ਰਹਿੰਦੀ। ਆਹ ਦੇਖੋ ਜੀ, ਇਹਦੇ ਵੀ ਗਲੇ ਤੇ ਵਰਕ, ਨੀਚੇ ਬਾਰਡਰ, ਬਾਹਾਂ ਤੇ ਬਾਰਡਰ। ਆਹ ਇਹਦੀ ਕਾਟਨ ਦੀ ਬਾਟਮ ਆ। ਆਹ ਲਓ ਜੀ, ਇਹਦੀ ਚੁੰਨੀ ਇਦਾਂ ਦੀ ਰਹੂਗੀ ਜੀ, ਆਪਾਂ ਸਾਰੀ ਨਹੀਂ ਖੋਲਦੇ, ਹੀ ਦਿਖਾ ਦਿੰਦੇ ਹਾਂ। ਆਹ ਲਓ ਜੀ, ਇਹਦੀ ਚੁੰਨੀ ਇਦਾਂ ਦੀ ਰਹੂਗੀ। ਕਲਰ ਦੇਖੋ ਤੁਸੀਂ ਕਿੰਨੇ ਸੋਹਣੇ ਆ, ਹੋਰ ਹੀ ਆ ਮਸਟਰਡ ਸ਼ੇਡ ਜਿਹਾ, ਖੁੱਲੀਆਂ ਡੁੱਲੀਆਂ ਮਸਲੀਨ ਦੀਆਂ ਚੁੰਨੀਆਂ ਜੀ ਨਾਲ।
ਕਲਰ ਇਹਨਾਂ ਦੇ ਸੋਹਣੇ ਬਹੁਤ ਆ, ਬਹੁਤ ਜ਼ਿਆਦਾ ਉੱਠ ਰਹੇ ਆ।
ਹੂੰ ਤੁਸੀਂ ਇੱਕ ਵੀ ਸੂਟ ਨਹੀਂ ਛੱਡੋਗੇ, ਕਿਉਂਕਿ ਕੁਛ ਤਾਂ ਗੁਰੂ ਮਹਾਰਾਜ ਦੀ ਕਿਰਪਾ ਹੈ ਜੀ, ਕੁਛ ਤੁਹਾਡੀ ਕਿਰਪਾ ਹੈ। ਜਦੋਂ ਅਸੀਂ ਇਹ ਸੂਟ ਪਾਤੇ ਨਾਲ ਦੀ ਨਾਲ ਸੇਲ।
ਇੱਕ ਤਾਂ ਇਹ ਕੱਪੜਾ ਬਹੁਤ ਜ਼ਿਆਦਾ ਸੋਹਣਾ ਜੀ, ਦੋ ਨੰਬਰ 'ਤੇ ਜਿਹੜਾ ਵਰਕ ਆ,
ਇਹ ਸਾਰਾ ਗਰਮੀਆਂ ਵਾਲਾ ਸਟੱਫ ਹੈ ਜੀ, ਕਾਟਨ ਹੈ, ਕਾਟਨ ਚੱਲ ਰਹੀ ਹੈ, ਟੌਪ ਦੀ ਕਾਟਨ,
ਅਤੇ ਦੂ ਤੀਜੀ ਗੱਲ ਇਹਦੇ ਕਲਰ ਕੰਬੀਨੇਸ਼ਨ ਬਹੁਤ ਤਕੜੀ ਹੈ ਜੀ ਡਿਜ਼ਾਇਨਿੰਗ ਨਾਲ।
ਖਰਾਬ ਨਹੀਂ ਹੁੰਦਾ ਇਹ ਕਾਟਨ ਦਾ ਸੂਟ, ਬਹੁਤ ਵਧੀਆ। ਦੇਖੋ ਜੀ, ਇਹਦਾ ਰੰਗ ਬੱਲੇ ਹੀ ਗ੍ਰੇ ਜਿਹਾ, ਉੱਤੇ ਮਹਿਰੂਨ ਕਲਰ ਦਾ ਗਲੇ ਤੇ ਵਰਕ ਕੀਤਾ, ਨੀਚੇ ਬਾਰਡਰ ਹੈ, ਬਾਜੂ ਤੇ ਬਾਰਡਰ ਹੈ। ਤੇ ਆਹ ਇਹਦੀ ਬਾਟਮ ਹੈ ਜੀ, ਬਾਟਮ ਇਹਨਾਂ ਦੀਆਂ ਨਾਲ ਦੀਆਂ ਰਹਿਣਗੀਆਂ। ਆਹ ਦੇਖੋ ਜੀ ਦੁਪੱਟਾ,
ਇਹਦਾ ਵਰਕ ਡਿਫਰੈਂਟ ਆ ਨਾ ਵਰਕ।
ਹੂੰ ਹੂੰ ਦੇਖੋ ਜੀ, ਅੱਧਾ ਕੁ ਦੁਪੱਟਾ ਖੋਲ ਲੈਂਦੇ ਆ ਜੀ, ਦੀਪੂ ਤਾਂ ਫਿਰ ਜਾਂਦਾ ਭੱਜ ਤੇ ਮੈਨੂੰ ਮਾਰਨੀਆਂ ਪੈਂਦੀਆਂ। ਹੀ ਜੀ। ਆਹ ਦੇਖੋ ਜੀ, ਇਹਦਾ ਮਹਿਰੂਨ ਵਿੱਚੋਂ ਦੁਪੱਟਾ ਤੇ ਆਹ ਕੰਨੀ ਇਹਦੀ ਇਹਦੇ ਨਾਲ ਦੀ ਆ, ਸੂਟ ਨਾਲ ਦੀ। ਆਪਣੇ ਵਾਲੇ ਡਿਜ਼ਾਈਨ ਤੁਹਾਨੂੰ ਕਿਤੇ ਮਿਲਣਗੇ ਨਹੀਂ, ਇਹ ਸਾਡੀ ਗਾਰੰਟੀ ਹੈ। ਆਹ ਦੇਖੋ ਜੀ, ਸਿਰਫ ਸੱਤ ਸੌ ਅੱਸੀ 'ਚ ਮਿਲ ਰਹੀਆਂ ਤੁਹਾਨੂੰ ਬ੍ਰਾਂਡ ਦੀਆਂ ਚੀਜ਼ਾਂ, ਉਹ ਵੀ ਇਸਟਾ ਬ੍ਰਾਂਡ। ਇਹ ਉਹ ਉਹਦੇ ਨਾਲ ਹੋਰ ਕਲਰ ਸੀ ਜੀ, ਇਹ ਡਾਰਕ ਪਿਸਤਾ ਜਿਹਾ ਕਲਰ ਹੈ। ਕਲਰ ਤੁਹਾਨੂੰ ਪਤਾ ਵੀ ਆਪਣੇ ਨਾਲ ਦੇ ਕਿਤੇ ਨਹੀਂ ਆਉਂਦੇ, ਤੁਹਾਨੂੰ ਖੁਦ ਨੂੰ ਵੀ ਪਤਾ ਦੀ ਇਹ ਡਿਜ਼ਾਈਨ ਤੁਸੀਂ ਕਿਸੇ ਵੀਡੀਓ 'ਚ ਨਹੀਂ ਦੇਖੇ ਹੋਣੇ ਜਿਹੜੇ ਅਸੀਂ ਦਿਖਾ ਰਹੇ ਹਾਂ। ਅਸੀਂ ਮਾਂ ਪੁੱਤ ਕੰਮ ਕਰਦੇ ਹਾਂ ਜੀ ਪੂਰਾ ਵਧੀਆ ਆਪਦੇ ਜਣੇ ਵੀ ਕਸਟਮਰ। ਆ ਦੇਖੋ, ਗਲੇ ਤੇ ਵਰਕ ਹੈ ਜੀ, ਨੀਚੇ ਬਾਰਡਰ ਹੈ। ਇਹ ਡਿਜ਼ਾਈਨਰ ਪੀਸ ਆ, ਤੁਸੀਂ ਡਿਊਟੀ ਤੇ ਇਹਨੂੰ ਡੇਲੀ ਰੂਟੀਨ 'ਚ ਪਾ ਸਕਦੇ ਹੋ। ਐ ਨਹੀਂ ਹੈਗਾ ਵੀ ਸੂਟ ਖਰਾਬ ਹੋ ਜਾਊਗਾ ਜਾਂ ਕੋਈ ਇਹਦੇ ਕਲਰ ਨੂੰ ਕੁਝ ਹੋ ਜਾਊਗਾ। ਆਹ ਇਹਦੀ ਬਾਟਮ ਹੈ ਜੀ, ਆਹ ਆ ਗਈ ਇਹਦੀ ਚੁੰਨੀ ਜੀ, ਪਿਸਤਾ ਦੇ ਨਾਲ ਮਹਿਰੂਨ ਚੁੰਨੀ ਹੈ ਜੀ। ਤੁਹਾਨੂੰ ਖੁਦ ਨੂੰ ਵੀ ਪਤਾ ਵੀ ਜੀ ਇਹ ਚੀਜ਼ਾਂ ਇੰਨੇ ਵਿੱਚ ਨਹੀਂ ਮਿਲਦੀਆਂ, ਸਾਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ। ਜਿਹੜੇ ਸਾਡੇ ਪੱਕੇ ਕਸਟਮਰ ਆ ਜੀ, ਉਹ ਸਾਡੇ ਤੇ ਬਲੀਵ ਕਰਦੇ ਆ, ਤੁਹਾਨੂੰ ਦਾ ਬਹੁਤ ਬਹੁਤ ਧੰਨਵਾਦ ਹੈ। ਆਹ ਦੇਖੋ ਜੀ, ਇਹਦੇ ਬਾਰਡਰ ਤੇ ਕਢਾਈ ਨਾਲ ਦੀ ਚੁੰਨੀ ਹੈ ਜੀ। ਆਹ ਦੇਖੋ, ਮਹਿਰੂਨ ਸਾਡਾ ਤੇ ਸੂਟ ਨਾਲ ਦਾ ਹੀ ਕਲਰ ਹੈ। ਇੱਕ ਵੀ ਸੂਟ ਇਹ ਛੱਡਣ ਵਾਲਾ ਨਹੀਂ ਹੈਗਾ ਜੀ, ਸਿਰਫ ਸੱਤ ਸੌ ਅੱਸੀ ਦਾ ਸੂਟ ਹੈ ਤੇ ਪੈਂਹਠ ਕੁ ਰੁਪਈਏ ਇਹਦਾ ਚਾਰਜ ਹੈ, ਕੋਈ ਬਾਹਲਾ ਚਾਰਜ ਨਹੀਂ ਹੈਗਾ ਇਹਦਾ। ਅਗਲੇ ਕਹਿੰਦੇ ਜੀ ਤੁਸੀਂ ਚਾਰਜ ਵਧਾਤਾ, ਅਸੀਂ ਚਾਰਜ ਨਹੀਂ ਵਧਾਇਆ ਜੀ। ਜਿਵੇਂ ਹੁਣ ਆਹ ਕਿੱਲੋ 'ਚ ਹੈ, ਫਿਰ ਕਿੱਲੋ ਦੀ ਪੈਸੇ ਲੱਗਣਗੇ।
ਕੱਟ ਪੀਸ ਪੰਜਾਹ ਚ ਆਉਂਦੇ ਜੀ ਦੋ।
ਹੂੰ ਜੇ ਹੁਣ ਕਿੱਲੋ ਤੋਂ ਟੱਪ ਗਿਆ ਜੀ, ਫਿਰ ਉਹ 'ਚ ਸਾਡੇ ਸਾਰੇ ਨਹੀਂ ਨਾ, ਸਾਥੋਂ ਤਾਂ ਅਗਲੇ ਲੈਣਗੇ, ਸਾਡੇ ਕਿਹੜਾ ਉਹ ਮਾਸੀ ਦੇ ਮੁੰਡੇ ਆ।
ਜਿਹੜੇ ਥਾਣ ਚ ਆਉਣਗੇ ਜੀ ਆਪਣੇ ਏਕੇ ਟੈਕਸ ਦੇ ਆਉਣਗੇ ਥਾਣ ਵਾਲੇ ਕੱਪੜੇ, ਉਹ ਤਾਂ ਉਹੀ ਆਉਣਗੇ, ਪੰਜਾਹ 'ਚ ਹੀ ਆ ਜਾਂਦੇ ਜੀ।
ਆਪਣੇ ਕੋਲੇ ਰਿਓਨ ਵੀ ਆ ਚੁੱਕੀ ਹੈ ਜੀ, ਬਹੁਤ ਵਧੀਆ ਵਾਜਬ ਰੇਟਾਂ ਤੇ ਪੂਰੀ ਵਧੀਆ ਰਿਓਨ ਆਈ ਹੈ।
ਕਲਰ ਕਿੰਨਾ ਤਕੜਾ ਮੋਟੇ ਦਾ।
ਹਾਂ, ਆਪਣੇ ਕੋਲੇ ਵਧੀਆ ਰਿਓਨ ਆਈ ਹੈ ਜਿਹੜੀ ਲਫਦੀ ਨਹੀਂ। ਆਪਣੇ ਕੋਲੇ ਪ੍ਰਿੰਸ ਦੇ ਵੀ ਆ ਗਏ, ਆਪਣੇ ਕੋਲੇ ਵੀ ਐਲ ਐਮ ਦੇ ਵੀ ਆ ਗਏ ਮੈਚਿੰਗ ਸੂਟ। ਆਹ ਦੇਖੋ ਜੀ,
ਇਹਦਾ ਕਲਰ ਥੋੜ੍ਹਾ ਲਾਈਟ ਆ ਰਿਹਾ, ਬਟ ਕਲਰ ਬਹੁਤ ਸੋਹਣਾ ਡਾਰਕ ਆ।
ਇਹ ਡਾਰਕ ਗ੍ਰੇ ਕਲਰ ਹੈ ਜੀ, ਗਲੇ ਤੇ ਵਰਕ, ਨੀਚੇ ਬਾਰਡਰ।
ਇਹ ਥੋੜ੍ਹਾ ਡਾਰਕ ਆ ਜੀ, ਬਟ ਪਤਾ ਨਹੀਂ ਕੈਮਰੇ 'ਚ ਲਾਈਟ ਆ ਰਿਹਾ ਥੋੜ੍ਹਾ ਜਿਹਾ ਇਹ।
ਇਹਦੇ ਨਾਲ ਆ ਗਈ ਜੀ ਬਲੈਕ ਚੁੰਨੀ। ਆ ਗਿਆ ਕਿ ਨਹੀਂ ਸੇਮ ਕਲਰ? ਇਹ ਡਾਰਕ ਗ੍ਰੇ ਸੂਟ ਆ ਜੀ, ਨਾਲ ਬਲੈਕ ਚੁੰਨੀ ਹੈ ਜੀ। ਮੈਂ ਦੱਸ ਦਿੰਦੀ ਆ, ਦੀਪੂ ਤਾਂ ਵਿਚਾਰਾ ਆਪਦੀਆਂ ਲਾਈਟਾਂ ਜੀਆਂ ਚੱਕੀ ਜਾਂਦਾ। ਆ ਲਓ ਜੀ,
ਹੁਣ ਹੁਣ ਸੈੱਟ ਆਇਆ। ਆਹ ਦੇਖੋ ਡਾਰਕ ਕਲਰ
ਗਲੇ ਤੇ ਵਰਕ, ਨੀਚੇ ਬਾਰਡਰ ਜੀ, ਬਲੈਕ ਤੇ ਗ੍ਰੇ ਦੀ ਚੁੰਨੀ ਹੈ ਜੀ। ਰੰਗ ਤੁਸੀਂ ਖੁਦ ਹੀ ਮੰਨੋਗੇ ਜੀ, ਰੰਗ ਤੁਹਾਨੂੰ ਖੁਦ ਨੂੰ ਵੀ ਪਤਾ ਵੀ ਇਹ ਰੰਗ ਨਿਊ ਆ ਰਹੇ ਆ। ਇਹ ਇਸਟਾ ਬ੍ਰਾਂਡ 'ਚ ਆ ਰਹੇ ਆ ਜੀ ਇਹ ਰੰਗ ਸਾਰੇ।
ਆ ਹੁਣ।
ਆਪਾਂ ਜ਼ਿਆਦਾਤਰ ਇਹੀ ਚੀਜ਼ਾਂ ਲਿਆਉਣੇ ਆ ਜੀ। ਇਹ ਸਾਰੀਆਂ ਗਰਮੀ ਵਾਲੀਆਂ ਆਈਟਮਾਂ ਹੈ ਜੀ। ਸਰਦੀ ਵਾਲੇ ਕੱਪੜੇ ਤਾਂ ਆਪਣੇ ਕੋਲੇ ਥੋੜੇ ਰਹਿ ਗਏ, ਇੱਕ ਵਾਰੀ ਹੋਰ ਸੇਲ ਲਾ ਦਾਂਗੇ। ਵੈਸੇ ਤਾਂ ਬਹੁਤ ਵਿਕ ਚੁੱਕੇ ਆ, ਇੱਕ ਵਾਰੀ ਹੋਰ ਸੇਲ ਲਾ ਦਾਂਗੇ। ਇਹਦੇ ਵਿੱਚ ਆਪਣੇ ਕੋਲੇ ਘੱਟੋ ਘੱਟ ਦਸ ਰੰਗ ਆਏ ਆ।
ਬਲੈਕ ਆ।
ਹਾਂਜੀ, ਆ ਗਿਆ ਜੀ ਬਲੈਕ। ਮੇਰੇ ਕੋਲੇ ਬਲੈਕ ਬਹੁਤ ਹੋ ਗਏ, ਨਹੀਂ ਆਹ ਬਲੈਕ ਤਾਂ ਮੈਂ ਹੀ ਸਮਾ ਲੈਂਦੀ।
ਇਹਦਾ ਵੀ ਡਿਜ਼ਾਈਨ ਡਿਫਰੈਂਟ ਆ ਨਾ।
ਹੂੰ ਆ ਲਓ ਜੀ, ਹੂੰ ਆ ਲਓ ਜੀ, ਇਹ ਆ ਗਿਆ ਜੀ ਬਲੈਕ ਕਲਰ, ਬਲੈਕ ਬਾਟਮ ਆ, ਇਹਦੀ ਮਸਲੀਨ ਦੀ ਚੁੰਨੀ ਆ ਗਈ ਜੀ।
ਇਹਨਾਂ ਮੈਨੂੰ ਡਿਜ਼ਾਈਨ ਬੜੀ ਪਸੰਦ ਆਇਆ ਸੱਚੀ ਦੱਸਾਂ।
ਚੁੰਨੀਆਂ ਵੀ ਇੰਨੀਆਂ ਵਧੀਆ, ਤੁਹਾਨੂੰ ਫੜ ਕੇ ਸੁਕਾਉਣ ਦੀ ਜ਼ਰੂਰਤ ਨਹੀਂ ਪੈਣੀਗੀ। ਤੁਸੀਂ ਇਦਾਂ ਹੀ ਇਹਨਾਂ ਨੂੰ ਸੁਕਾ ਸਕਦੇ ਹੋ, ਇਕੱਠੀਆਂ ਨਹੀਂ ਹੁੰਦੀਆਂ। ਮੈਨੂੰ ਤਾਂ ਫੜ ਕੇ ਸੁਕਾਉਣ ਵਾਲੀ ਚੁੰਨੀ ਤੇ ਬਾਹਲਾ ਹਰਖ ਚੜ੍ਹਦਾ। ਆ ਲਓ ਜੀ, ਆ ਲਓ,
ਪਹਿਲਾਂ ਪਿਓਰ ਪਿਓਰ ਕਰੀ ਜਾਂਦੇ, ਧੋਣੀ ਪੈ ਜਾਂਦੀ, ਬਟ ਬਸ ਸੁਕਾਈ ਜਾਂਦੇ ਖੜ੍ਹੇ।
ਆ ਲਓ ਜੀ, ਆ ਇਹਦੀ ਚੁੰਨੀ ਹੈ।
ਹੁਣ ਤਾਂ ਪਿਓਰ ਦੀ ਸੁੰਗੜ ਨੂੰ ਹਟ ਗਈ ਨਾ ਮੰਮੀ।
ਹਾਂ,
ਪਹਿਲਾਂ ਤਾਂ ਬਾਹਲੀ ਸੁੰਗੜਦੀ ਸੀ, ਮਾੜਾ ਜਿਹਾ ਧੋ ਦੇ ਨਾਲ।
ਸਿਰਫ ਸੱਤ ਸੌ ਅੱਸੀ ਦਾ ਜੀ, ਪੈਂਹਠ ਰੁਪਏ ਦੇ ਚਾਰਜ ਹੈ ਜੀ।
ਢਾਈ ਮੀਟਰ ਤੋਂ ਡੇਢ ਕੁ ਮੀਟਰ ਰਹਿ ਜਾਂਦੀ।
ਆ ਗਿਆ ਜੀ ਸਕਿਨ ਕਲਰ,
ਐ ਆਪਣਾ ਲਾਸਟ ਕਲਰ ਵੀ ਹੈ ਜੀ,
ਇਹ ਆਪਣਾ ਲਾਸਟ ਕਲਰ ਆ ਗਿਆ ਜੀ ਸਕਿਨ ਕਲਰ। ਵੇਖ ਮਾਡਲ ਦੇ ਪਾਇਆ, ਬਾਹਾਂ ਤੇ ਬਾਰਡਰ ਆਊਗਾ ਜੀ, ਨੀਚੇ ਮਗਰ ਮੂਹਰੇ ਬਾਰਡਰ ਆਊਗਾ ਤੇ ਆ ਗਲੇ ਤੇ ਆਊਗਾ ਜਿਹਦੇ ਵਰਕ। ਦੇਖੋ ਜੀ ਸਕਿਨ ਕਲਰ ਕਿੱਡਾ ਪਿਆਰਾ ਕਲਰ ਹੈ।
ਤੇ ਇਹਦਾ ਉਹ ਵੀ ਡਿਫਰੈਂਟ ਆ ਜੀ ਵਰਕ।
ਹਾਂ ਦੇਖੋ ਜੀ, ਆ ਇਹਦੀ ਬਾਟਮ ਹੈ ਜੀ। ਆ ਗਈ ਜਿਹਦੀ ਚੁੰਨਰੀ ਦੁਪੱਟਾ। ਆ ਲਓ ਜੀ, ਆਪਣਾ ਲਾਸਟ ਕਲਰ ਹੈ ਜੀ। ਹਾਂ ਦੇਖੋ, ਆਹ ਇਹਦੀਆਂ ਮਸਲੀਨ ਦੀਆਂ ਚੁੰਨੀਆਂ ਜੀ। ਬਹੁਤ ਪਿਆਰੇ ਸੂਟ ਹੈ। ਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਕੋਈ ਵੀ ਸੂਟ ਤੁਸੀਂ ਲੈਣਾ ਸੱਤ ਸੌ ਅੱਸੀ ਰੁਪਏ ਦਾ ਜੀ, ਪੈਂਹਠ ਰੁਪਏ ਦੀ ਚਾਰਜ ਹੈ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਅਸੀਂ ਅੱਡੇ ਦੇ ਬੈਕ ਸਾਈਡ ਰਹਿੰਦੇ ਹਾਂ। ਸੋ ਵੀਡੀਓ ਬਣਾਉਣ 'ਚ ਸਾਡੇ ਤੋਂ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਜੀ। ਆਪ ਸਭ ਨੂੰ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਦੇਵੇ।